ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਛੋਟਾ ਜਿਹਾ ਤੇ ਬਹੁਤ ਹੀ ਜ਼ਬਰਦਸਤ ਜੋ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਅਗਰ ਤੁਸੀਂ ਦੋ ਲੌਂਗ ਆਪਣੇ ਮੂੰਹ ਵਿੱਚ ਰੱਖ ਲਵੋ ਤਾਂ ਸਾਹਮਣੇ ਵਾਲਾ ਖੜ੍ਹਾ ਬੰਦਾ ਤੁਹਾਡਾ ਗੁਲਾਮ ਬਣ ਜਾਵੇਗਾ, ਤੁਹਾਡੀ ਹਰ ਇੱਕ ਗੱਲ ਮੰਨੇਗਾ। ਪਰ ਇਸ ਦੇ ਨਾਲ ਨਾਲ ਤੁਹਾਡੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਗਲਤ ਮਕਸਦ ਵਾਸਤੇ ਇਸ ਉਪਾਅ ਦਾ ਜੋ ਵਰਤੋਂ ਤੁਸੀਂ ਨਹੀਂ ਕਰ ਸਕਦੇ। ਅਗਰ ਤੁਸੀਂ ਕਿਸੇ ਵੀ ਗਲਤ ਮਕਸਦ ਵਾਸਤੇ ਇਸ ਉਪਾਅ ਦੀ ਵਰਤੋਂ ਕਰਦੇ ਹੋ ਤਾਂ ਇਹ ਉਪਾਅ ਬਿਲਕੁਲ ਵੀ ਕੰਮ ਨਹੀਂ ਕਰੇਗਾ। ਦੋਸਤੋ, ਜਿਹੜਾ ਵੀ ਇੱਕ ਸੱਚਾ ਇਨਸਾਨ ਇਸ ਉਪਾਅ ਦੀ ਵਰਤੋਂ ਕਰ ਰਿਹਾ, ਇਹ ਉਪਾਅ ਸਿਰਫ ਉੱਥੇ ਹੀ ਕੰਮ ਕਰੇਗਾ ਜਿੱਥੇ ਕਿਸੇ ਨਾਲ ਕੋਈ ਮਾੜਾ ਹੋ ਰਿਹਾ ਜਾਂ ਧੱਕਾ ਹੋ ਰਿਹਾ ਜਾਂ ਕਿਸੇ ਇਨਸਾਨ ਨਾਲ ਕੋਈ ਗਲਤ ਕਰ ਰਿਹਾ। ਇਹ ਉਪਾਅ ਸਿਰਫ ਉੱਥੇ ਹੀ ਕੰਮ ਕਰੇਗਾ। ਅਗਰ ਆਪਾਂ ਇਸ ਉਪਾਅ ਦੀ ਵਰਤੋਂ ਕਿਸੇ ਗਲਤ ਮਕਸਦ ਲਈ ਕਰੀਏ ਤਾਂ ਇਹ ਉਪਾਅ ਨਿਸਫਲ ਹੋ ਜਾਏਗਾ ਅਤੇ ਕਦੇ ਵੀ ਕੰਮ ਨਹੀਂ ਕਰੇਗਾ। ਹੁਣ ਤੁਹਾਨੂੰ ਦੱਸਦੇ ਹਾਂ ਦੋਸਤੋ, ਇਸ ਉਪਾਅ ਨੂੰ ਤੁਸੀਂ ਕਰਨਾ ਕਿਵੇਂ ਹੈ। ਦੋਸਤੋ, ਇਸ ਉਪਾਅ ਨੂੰ ਤੁਸੀਂ ਜਿਸ ਵੀ ਇਨਸਾਨ ਦੇ ਉੱਪਰ ਕਰਨਾ ਹੈ, ਉਸ ਦੇ ਕੋਲ ਜਾਣ ਤੋਂ ਪਹਿਲਾਂ ਤੁਹਾਨੂੰ ਇਹ ਉਪਾਅ ਆਪਣੇ ਘਰ ਤੋਂ ਹੀ ਕਰਕੇ ਜਾਣਾ ਪਵੇਗਾ। ਤੁਸੀਂ ਕਰਨਾ ਕੀ ਹੈ ਦੋਸਤੋ, ਤੁਸੀਂ ਦੋ ਲੌਂਗ ਆਪਣੇ ਮੂੰਹ ਦੇ ਵਿੱਚ ਰੱਖਣੇ ਨੇ ਅਤੇ ਗਿਆਰਾਂ ਵਾਰ ਤੁਸੀਂ ਅੱਖਾਂ ਬੰਦ ਕਰਕੇ ਉਸ ਇਨਸਾਨ ਦਾ ਨਾਮ ਆਪਣੇ ਮਨ ਦੇ ਵਿੱਚ ਯਾਦ ਕਰਨਾ ਹੈ। ਉਸ ਇਨਸਾਨ ਦਾ ਨਾਮ ਤੁਸੀਂ ਗਿਆਰਾਂ ਵਾਰ ਲੈਣਾ ਹੈ ਜਿਸ ਦੇ ਉੱਪਰ ਆਪਾਂ ਇਹ ਉਪਾਅ ਕਰਨਾ ਹੈ, ਜਿਸ ਇਨਸਾਨ ਨੂੰ ਤੁਸੀਂ ਆਪਣੇ ਵੱਸ ਦੇ ਵਿੱਚ ਕਰਨਾ ਚਾਹੁੰਦੇ ਹੋ। ਗਿਆਰਾਂ ਵਾਰ ਤੁਸੀਂ ਉਸ ਇਨਸਾਨ ਦਾ ਨਾਮ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਜਿਹੜੇ ਤਾਂ ਇਨਸਾਨ ਲੌਂਗ ਨੂੰ ਅੰਦਰ ਖਾ ਸਕਦੇ ਨੇ, ਉਹਨਾਂ ਨੇ ਲੌਂਗ ਨੂੰ ਚਬਾ ਕੇ ਅੰਦਰ ਖਾ ਲੈਣਾ ਹੈ। ਅਗਰ ਤੁਸੀਂ ਲੌਂਗ ਨਹੀਂ ਖਾ ਸਕਦੇ ਤਾਂ ਤੁਸੀਂ ਲੌਂਗ ਨੂੰ ਆਪਣੇ ਮੂੰਹ ਤੋਂ ਬਾਹਰ ਕੱਢ ਕੇ ਮਿੱਟੀ ਵਿੱਚ ਥੋੜ੍ਹਾ ਜਿਹਾ ਟੋਆ ਪੁੱਟ ਕੇ ਦਬਾ ਦੇਣਾ ਹੈ। ਦੋਸਤੋ, ਇਸ ਉਪਾਅ ਨੂੰ ਹਰ ਇੱਕ ਇਨਸਾਨ ਕਰ ਸਕਦਾ ਹੈ, ਪਰ ਸ਼ਰਤ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਆਪਾਂ ਸਿਰਫ ਇੱਕ ਵਾਰੀ ਹੀ ਇਸ ਉਪਾਅ ਨੂੰ ਕਰ ਸਕਦੇ ਹਾਂ, ਜਿਸ ਵੀ ਇਨਸਾਨ ਦੇ ਉੱਪਰ ਆਪਾਂ ਨੇ ਕਰਨਾ ਹੈ। ਇਹ ਜਿਹੜਾ ਉਪਾਅ ਹੈ ਦੋਸਤੋ, ਇਹ ਵਾਰ-ਵਾਰ ਕੰਮ ਨਹੀਂ ਕਰਦਾ। ਇਸ ਕਰਕੇ ਤੁਸੀਂ ਬਹੁਤ ਸੋਚ ਸਮਝ ਕੇ ਇਸ ਉਪਾਅ ਨੂੰ ਕਰੋ। ਜਿੱਥੇ ਕਿ ਤੁਹਾਨੂੰ ਲੱਗੇ ਕਿ ਸਾਨੂੰ ਇਹ ਉਪਾਅ ਕਰਨਾ ਚਾਹੀਦਾ ਹੈ, ਸਿਰਫ ਉੱਥੇ ਹੀ ਤੁਸੀਂ ਇਸ ਉਪਾਅ ਨੂੰ ਕਰੋ। ਦੋਸਤੋ, ਕਿਸੇ ਵੀ ਮਾੜੇ ਇਰਾਦੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ। ਹਾਂ, ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬਿਲਕੁਲ ਸਹੀ ਹੋ ਅਤੇ ਸਾਹਮਣੇ ਵਾਲਾ ਗਲਤ ਹੈ ਅਤੇ ਤੁਹਾਡੇ 'ਤੇ ਅੱਤਿਆਚਾਰ ਕਰ ਰਿਹਾ ਹੈ, ਫਿਰ ਉੱਥੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਜੀ ਅਤੇ ਉੱਥੇ ਇਹ ਉਪਾਅ ਸੌ ਪਰਸੈਂਟ ਕੰਮ ਵੀ ਕਰੇਗਾ। ਦੋਸਤੋ, ਅਗਰ ਸਾਡੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਆਪਾਂ ਛੋਟੇ-ਛੋਟੇ ਅਤੇ ਸੌਖੇ ਉਪਾਵਾਂ ਦੀਆਂ ਵੀਡੀਓ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਜੀ।